ਕਦੇ ਕਦੇ ਨਾ ਆਪਾਂ ਨੂੰ ਪਤਾ ਹੁੰਦਾ ਹੈ ਕਿ ਹਾਂ ਵੀ ਆਪਾਂ ਜੇ ਥੋੜ੍ਹੇ ਥੋੜ੍ਹੇ ਬਦਲਾਵ ਕਰਾਂਗੇ ਤਾਂ ਸਾਡੀ ਜ਼ਿੰਦਗੀ 'ਚ ਕਾਫੀ ਕੁਛ ਬਦਲ ਜਾਣਾ, ਪਰ ਆਪਾਂ ਕਦੇ ਆਲਸ ਵੀ ਕਰ ਜਾਂਦੇ ਹਾਂ, ਕਦੇ ਡਰ ਵੀ ਜਾਂਦੇ ਹਾਂ, ਵੀ ਥੋੜ੍ਹਾ ਝਿਜਕ ਵੀ ਜਾਂਦੇ ਹਾਂ ਵੀ ਸਮਾਜ 'ਚ ਇਹ ਬੰਦਾ ਕੀ ਕਹੂਗਾ, ਉਹ ਕੀ ਕਹੂਗਾ, ਹੈ ਨਾ। ਇੱਕ ਪੋਇਮ ਲਿਖੀ ਆ ਇਹਦੇ 'ਤੇ, ਉਮੀਦ ਆ ਤੁਹਾਨੂੰ ਵਧੀਆ ਲੱਗੂਗੀ। ਕਦੇ ਕਦੇ ਤੂੰ ਤੋਲਾ ਹੋਣਾ ਲੋਚੇਂ, ਕਦੇ ਕਦੇ ਤੂੰ ਤੋਲਾ ਹੋਣਾ ਲੋਚੇਂ, ਮਾਸਾ ਮਾਸਾ ਜੁੜਨਾ ਪੈਣਾ ਫੇਰ ਇਹ ਡਰਦਾ ਸੋਚੇਂ। ਜੇ ਮਾਸਾ ਮਾਸਾ ਜੁੜਨ ਲਈ ਤੂੰ ਥੋੜ੍ਹਾ ਦਰਦ ਹੰਢਾ ਲਵੇਂ, ਹੋ ਸਕਦਾ ਕੋਈ ਬਹੁਤ ਛੇਤੀ ਤੈਨੂੰ ਆਪਣੇ ਗਲੇ ਸਜਾ ਲਵੇ। ਹੋ ਸਕਦਾ ਕੋਈ ਬਹੁਤ ਜਲਦੀ ਤੈਨੂੰ ਆਪਣੇ ਗਲੇ ਸਜਾ ਲਵੇ। ਮਾਸਾ ਮਾਸਾ ਜੁੜ ਕੇ ਤਪਣ ਲਈ ਭੱਠੀ ਜੇ ਚੜ੍ਹ ਜਾਵੇਂ, ਮਾਸਾ ਮਾਸਾ ਜੁੜ ਕੇ ਤਪਣ ਲਈ ਭੱਠੀ ਜੇ ਚੜ੍ਹ ਜਾਏਂ, ਮਜਾਲ ਐ ਕੋਈ ਤੋਲਾ ਹੋਣੋਂ ਤੈਨੂੰ ਰੋਕ ਪਾਏ। ਜਿਉਂ ਹੀ ਤੋਲਾ ਹੋ ਜਾਏਗਾ, ਸਾਂਭਣ ਵਾਲਿਆਂ ਨੂੰ ਮੋਹ ਜਾਏਗਾ। ਜਿਉਂ ਹੀ ਤੋਲਾ ਹੋ ਜਾਏਗਾ, ਸਾਂਭਣ ਵਾਲਿਆਂ ਨੂੰ ਮੋਹ ਜਾਏਗਾ। ਲੁਕੋ ਲੁਕੋ ਕੇ ਰੱਖਣਗੇ ਉਹ, ਲੁਕੋ ਲੁਕੋ ਕੇ ਰੱਖਣਗੇ ਉਹ, ਕੀਮਤ ਜਾਣਨਗੇ ਜੋ। ਜਿਹੜੇ ਤੁਹਾਡੀ ਕੀਮਤ ਨੂੰ ਜਾਣ ਜਾਣਗੇ, ਫਿਰ ਤੁਹਾਨੂੰ ਲੁਕੋ ਲੁਕੋ ਕੇ ਰੱਖਣਗੇ। ਤੇ ਸੋ ਕੀ ਹੈ, ਆਪਾਂ ਨੂੰ ਜ਼ਰੂਰ ਫੈਸਲਾ ਕਰਨਾ ਚਾਹੀਦਾ ਕਿ ਆਪਾਂ ਮਾਸਾ ਮਾਸਾ ਜੁੜ ਕੇ, ਭਾਵ ਛੋਟੇ ਛੋਟੇ ਕਦਮ ਲੈ ਕੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਜਾਈਏ। ਤੇ ਉਸ ਤੋਂ ਬਾਅਦ ਜੌਹਰੀ ਦੇ ਕੋਲ ਹੀ ਜਾਈਏ, ਕਬਾੜੀਏ ਨੂੰ ਕਦੇ ਹੀਰੇ ਦੀ ਪਛਾਣ ਨਹੀਂ ਹੁੰਦੀ।